आपने उन्होंने जो लोकेशन है जहाँ पर डूबे थे अच्छी तरह वहाँ पर सर्च आउट कर दिया ठीक है फाइंड आउट कर लिया लेकिन वहाँ पर कुछ नहीं मिले फिर हमने आगे को चल पड़े और अभी भी हम वो उसी पर जारी है तो उम्मीद तो है तो ज्यादातर हम जहाँ पर जहाँ पर मैंने ऑपरेशन की है वहाँ पर ज़्यादा से ज़्यादा लोग तो ऐसे बोलते हैं बहत्तर घंटे में लेकिन ज़्यादातर सोलह अठारह घंटे में बॉडी आ जाता है लेकिन इधर की मैंने देख थोड़ा सा पानी थोड़ा ठंडा है ऊपर जितनी गर्मी है गर्मी तो हर जगह पर इस गर्मी में एक ही जैसे वेदर रहता है पानी ठंडा है यहाँ पर थोड़ा सा है ये तो इस करके थोड़ा सा पानी आने में मेरे को लगता है मुश्किल है लग जाएगा एक दिन और लग जाएगा फिर आपने है कंटिन्यू जैसे जैसे चलेगा ऐसे ऐसे ऑपरेशन जारी रहेगी बाकी ये थाने वाले के ए सी ऊपर डिपेंड है उन्होंने हमें जिस तरह रखेंगे हम ऐसे चलेंगे सर ਇਹ ਹੈ ਕਿ ਉਹਨਾਂ ਦੀ ਭਾਲ ਜਿਹੜੀ ਜਿਹੜੀ ਜਾਰੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਦੋ ਬੰਦੇ ਜਿਹੜੀ ਬੋਡੀ ਲੱਪੀ ਆ ਤੇ ਇੱਕ ਦੀ ਜਿਹੜੀ ਭਾਲ ਹੈ ਤੇ ਪ੍ਰਸ਼ਾਸਨ ਵੱਲ ਪੂਰਾ ਯੋਰ ਲੱਗ ਰਿਹਾ ਹੈ ਕਿ ਆਪਾਂ ਉਹਨਾਂ ਦੀ ਜਿਹੜੀ ਬੋਡੀ ਜਿਹੜੀ ਆ ਲੱਭੋਵੇ ਪਰ ਉਹ ਜਿਹੜੀ ਭਾਲ ਬਹੁਤ ਲੰਮੇ ਚੋੜੀ ਏਰੀਆ ਚ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਕੁਝ ਮੁਸ਼ਕਲਾਂ ਆ ਰਹੀਆਂ ਨੇ ਤੇ ਇਹ ਮੁਸ਼ਕਲਾਂ ਨਾਲ ਆਪਣੀ ਜਟਣ ਲਈ ਐਸਡੀਆ ਦੀ ਟੀਮ ਸਪੈਸ਼ਲ ਆਈ ਆ ਤੇ ਉਹ ਵੀ ਜਿਹੜੀ ਗੋਤਾਖੋਰੋ ਭਾਲ ਕਰ ਰਹੇ ਆ ਪਰ ਪਾਣੀ ਦਾ ਵਹਾਅ ਤੀਜ ਹੋਣ ਕਾਰਨ ਜਿਹੜੀਆਂ ਮੁਸ਼ਕਲ ਆ ਰਹੀਆਂ ਉਹਨੂੰ ਹੋਸਾ ਥੋੜਾ ਸਮਾਂ ਲੱਗੇ ਪਰ ਉਹਨਾਂ ਵੱਲੋਂ ਮਿਹਨਤ ਪੂਰੀ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਤੀਸਰੇ ਦੀ ਜਿਹੜੀ ਹੋ ਆਪਣਾ ਸਾਨੂੰ ਲੱਪਵੇ ਤਾਂ ਜੋ ਇਥੇ ਇਲਾਕੇ ਨੂੰ ਪਤਾ ਲੱਗ ਜੇ ਕਿ ਆਪਾਂ ਉਹ ਲੱਭ ਲਿਆ ਵਾ ਪਰ ਮੈਂ ਇਥੇ ਇੱਕ ਬੇਨਤੀ ਕਰਨਾ ਜਰੂਰ ਚਾਹਾਂਗਾ ਕਿ ਜੀ ਆਪਣੀ ਸੁਰੱਖਿਆ ਆਪਣੇ ਹੱਥ ਜੋ ਅਸੀਂ ਸਿਵਲ ਡਿਫੈਂਸ ਵੱਲੋਂ ਆਮ ਤੌਰ ਤੇ ਸਕੂਲਾਂ ਜਾ ਕੇ ਕੈਂਪ ਲਾਉਂਦੇ ਆ ਜਦੋਂ ਤੁਹਾਨੂੰ ਪਤਾ ਕਿ ਪਾਣੀ ਦਾ ਵਹਾਅ ਤੇਜ ਹੈ ਜਾਂ ਇਹ ਖਤਰੇ ਤੋਂ ਖਾਲੀ ਨਹੀਂ ਹੈ ਤੇ ਸਾਨੂੰ ਉੱਚ ਨਹੋੜਾ ਜਾਂ ਕੋਈ ਇਹੋ ਜਿਹਾ ਕੰਮ ਕਰਨਾ ਜਿਸ ਦੇ ਨਾਲ ਸਾਨੂੰ ਜਾਨ ਦਾ ਜੋਖਮ ਪਣੇ ਹੁਣੇ ਵੀ ਪਤਾ ਲੱਗ ਰਿਹਾ ਕਿ ਇੱਕ ਡੁੱਬਾ ਲੰਗਾ ਦੂਸਰੇ ਛਾਲ ਮਾਰ ਕੇ ਬਚਾਉਣ ਦੀ ਕੀਤੀ ਪਰ ਆਪਾਂ ਇੱਕ ਨੂੰ ਕਰਦੇ ਕਰਦੇ ਦੋ ਦੇ ਵੀ ਉਹ ਤਿੰਨ ਹੋ ਗਏ ਫਿਰ ਦੋ ਲੱਭਿਆ ਇੱਕ ਨਹੀਂ ਲੱਭਿਆ ਜਦੋਂ ਦੋ ਜੇ ਹੈਗੇ ਆ ਇਹ ਕੀ ਇੱਕ ਦਾ ਜੇ ਚਾਂਸ ਲੱਭਣ ਤੋਂ ਬਾਅਦ ਪਤਾ ਲੱਗੇਗਾ